ਅਹ ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਉਸ ਦੌਰਾਨ ਜਿਹੜੇ ਅਹ ਸਾਨੂੰ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਬੜੀ ਵਧੀਆ ਸਫਲਤਾ ਸਾਨੂੰ ਮਿਲੀ, ਜਦੋਂ ਸੀਆਈਏ ਇੰਚਾਰਜ ਤੇ ਉਸਦੀ ਟੀਮ ਇਹਨਾਂ ਵੱਲੋਂ ਅਹ, ਸੁਰਜੀਤ ਸਿੰਘ ਏਲੀਅਸ ਕਾਲੀ ਸਨ of Manjeet Manjeet Singh, ਇਹਨੂੰ back side of Malwa Khalsa College, Shant Nagar, Shanti Nagar, Firozpur, ਇਹਨੂੰ ਗ੍ਰਿਫਤਾਰ, ਅਹ, ਇਸ ਬੰਦੇ ਨੂੰ ਇੱਥੋਂ ਇਹ ਐਡਰੈਸ ਹੈ ਇਹਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਛੇ ਸੌ ਚੁਰੰਜਾ ਗ੍ਰਾਮ ਅਹ, ਜਿਹੜੀ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ।
ਇਹ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ? ਕਿ ਇਹਨਾਂ ਦੇ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਇਹ ਜਿਹੜਾ ਅਹ, ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਉਹਦੀ ਡਿਟੇਲ ਜਿਵੇਂ ਸਾਹਮਣੇ ਆਉਣਗੇ ਬੇਸ਼ੱਕ ਕਰ ਲਾਂਗੇ।
ਪਰਚਾ ਹੈਗਾ ਜੀ ਪਹਿਲਾਂ ਕੋਈ ਇਹਦੇ ਤੇ? ਵੇਚਦਾ ਸੀ ਪਹਿਲਾਂ?
ਪਹਿਲਾਂ ਨਹੀਂ ਜੀ, ਇਹ ਵੀਹ ਕੁ ਸਾਲ ਦੀ ਉਮਰ ਹੈ ਤੇ ਪਹਿਲਾਂ ਇਹਦਾ ਹਜੇ ਤੱਕ ਸਾਡੇ ਰਿਕਾਰਡ ਮੁਤਾਬਕ ਪਰਚਾ ਨਹੀਂ ਹੈ। ਬਾਕੀ ਜੇ ਇਹਨੇ ਕੋਈ ਵਾਰਦਾਤਾਂ ਕੀਤੀਆਂ ਹੋਣ, ਇਹੀ ਪਹਿਲਾਂ ਇਹਨੇ ਹੈਰੋਇਨ ਕੋਈ ਅੱਗੇ ਵੇਚੀ ਹੋਵੇ ਜਾਂ ਕਿਤੋਂ ਲੈ ਕੇ ਆਇਆ ਹੋਵੇ, ਉਸ ਬਾਰੇ ਪੁੱਛਗਿੱਛ ਤੋਂ ਪਤਾ ਲੱਗੇ।
ਇਸ ਉਮਰ 'ਚ ਵੀਹ ਸਾਲ ਦੇ 'ਚ ਤਾਂ ਲੱਗਦਾ ਵੀ ਸ਼ੌਕ ਸ਼ੌਕ ਪੂਰੇ ਕਰਨ ਵਾਸਤੇ ਮੁੰਡੇ ਇਸ ਲਾਈਨ 'ਚ ਵੜ ਜਾਂਦੇ ਆ।
ਬਿਲਕੁਲ ਜੀ, ਇਹ ਜਿਹੜੇ ਸ਼ੌਕ ਹੈ ਜਿਹੜੇ ਇਹਨਾਂ ਨੂੰ ਇਹੀ ਮਰਵਾਉਂਦੇ ਆ ਵੀ ਜੇ ਇਹਨਾਂ ਨੇ ਅਜਿਹੀ ਕੋਈ ਹਰਕਤ ਈਜ਼ੀ ਮਨੀ ਵਾਸਤੇ ਕਰ ਰਹੇ ਆ ਤੇ ਇਹਦੇ ਦੌਰਾਨ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਤੇ ਇਸ ਨੂੰ ਇਹ ਜਿਹੜਾ ਫੜਿਆ ਗਿਆ ਹੈ, ਇੱਥੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਐਸੇ ਇਹ ਜਿਹੜੇ ਸ਼ੌਕ ਮਹਿੰਗੇ ਹੁੰਦੇ, ਮਹਿੰਗੇ ਪੈਂਦੇ।
ਸਰ, ਹੋਰ ਵੀ ਹੈਰੋਇਨ ਬਰਾਮਦ ਹੋਈ ਹੈ?
ਇੱਕ ਹੋਰ ਦੀ ਸਾਨੂੰ ਜਿਹੜੀ ਅਹ, ਚਾਰ ਸੌ ਛਿਆਨਵੇਂ ਗ੍ਰਾਮ ਹੈਰੋਇਨ, ਇਹ ਵੀ ਥਾਣਾ ਸਦਰ ਦੇ ਵਿੱਚ ਇਲਾਕੇ ਦੇ ਵਿੱਚ ਬਰਾਮਦ ਹੋਈ ਹੈ, ਜੋ ਕਿ ਇੱਕ ਖੇਤ ਦੇ ਵਿੱਚੋਂ ਪਈ ਮਿਲੀ ਹੈ ਲਵਾਰਸ।
ਇਹ ਜਿਹੜਾ ਪੈਕਟ ਸੀਗਾ ਸਰ, ਡਰੋਨ ਦੇ ਜ਼ਰੀਏ ਆਇਆ ਹੈਗਾ ਸੀਗਾ?
ਇਹ ਮੋਸਟ ਪ੍ਰੋਬਬਲੀ ਡਰੋਨ ਦੇ ਜ਼ਰੀਏ ਆਇਆ ਹੋਊਗਾ, ਖੇਤ ਦੇ ਵਿੱਚ ਪਿਆ ਰਹੇਗਾ, ਕਣਕ ਦੀ ਵਾਢੀ ਤੋਂ ਬਾਅਦ ਇਹ ਸਾਹਮਣੇ ਆਇਆ ਤਾਂ ਸਾਡੀ ਇਨਫੋਰਮੇਸ਼ਨ ਮਿਲੀ ਤਾਂ ਲੱਗੀ।
ਇਹ ਏਰੀਆ ਕਿੱਥੋਂ ਮਿਲਿਆ ਸਰ?
ਕੱਟੀ ਰਾਜੋਕੇ।
ਇਹ ਸਰ ਸਰਹੱਦ ਦੇ ਨਾਲ ਹੀ ਲੱਗਦਾ ਏਰੀਆ?
ਬਿਲਕੁਲ ਜੀ, ਸਰਹੱਦ ਦੇ ਨੇੜੇ ਹੈ।
ਸਰ, ਇਹ ਜਿਹੜੀ ਦੋਨੋਂ ਹੀ ਹੈਰੋਇਨ ਦੀ ਜਿਹੜੀ ਖੇਪ ਹੈ, ਕੀ ਇਹ ਪਾਕਿਸਤਾਨ ਤੋਂ ਹੀ ਮੰਗਾਈ ਗਈ ਸੀ ਸਰ?
ਇਹ ਹਾਂਜੀ, ਇਹ ਅਹ, ਹੁਣ ਤੱਕ ਤਾਂ ਇਹੀ ਲੱਗਦਾ, ਜਿਹੜੀ ਉਹਦੀ ਪੁੱਛਗਿੱਛ ਚੱਲ ਰਹੀ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਅਹ, ਜਿਹੜਾ ਇਹਦੇ ਬੈਕਵਰਡ ਲਿੰਕੇਜ ਦੇ ਵਿੱਚ ਵੀ ਕਿਸੇ ਹੋਰ ਤੋਂ ਲਈ ਹੈ ਜਾਂ ਡਾਇਰੈਕਟ ਜਿਹੜੀ ਉੱਥੋਂ ਅਹ, ਇਸ ਨੇ ਹੀ ਚੱਕੀ ਹੈ, ਇਹ ਹਜੇ ਅਸੀਂ ਵੈਰੀਫਾਈ ਕਰਦੇ ਹਾਂ।
ਟੋਟਲ ਕਿੰਨੀ ਹੈ ਜੀ?
ਦੋ ਕਿਲੋ ਇੱਕ ਸੌ ਬਵੰਜਾ ਗ੍ਰਾਮ। ਅਹ ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਉਸ ਦੌਰਾਨ ਜਿਹੜੇ ਅਹ ਸਾਨੂੰ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਬੜੀ ਵਧੀਆ ਸਫਲਤਾ ਸਾਨੂੰ ਮਿਲੀ, ਜਦੋਂ ਸੀਆਈਏ ਇੰਚਾਰਜ ਤੇ ਉਸਦੀ ਟੀਮ ਇਹਨਾਂ ਵੱਲੋਂ ਅਹ, Surjit Singh alias Kali son of Manjeet Manjeet Singh, ਇਹਨੂੰ back side of Malwa Khalsa College, Shant Nagar, Shanti Nagar, Firozpur, ਇਹਨੂੰ ਗ੍ਰਿਫਤਾਰ, ਅਹ, ਇਸ ਬੰਦੇ ਨੂੰ ਇੱਥੋਂ ਇਹ ਐਡਰੈਸ ਹੈ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਛੇ ਸੌ ਚੁਰੰਜਾ ਗ੍ਰਾਮ ਅਹ, ਜਿਹੜੀ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ।
ਇਹ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ? ਕਿ ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਇਹ ਜਿਹੜਾ ਅਹ, ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਉਹਦੀ ਡਿਟੇਲ ਜਿਵੇਂ ਸਾਹਮਣੇ ਆਉਣਗੇ ਆਪ ਚੈੱਕ ਕਰ ਲਾਂਗੇ।
ਪਰਚਾ ਹੈਗਾ ਜੀ ਪਹਿਲਾਂ ਕੋਈ ਇਹਦੇ ਤੇ? ਵੇਚਦਾ ਸੀ ਪਹਿਲਾਂ?
ਪਹਿਲਾਂ ਨਹੀਂ ਜੀ, ਇਹ ਵੀਹ ਕੁ ਸਾਲ ਦੀ ਉਮਰ ਹੈ ਤੇ ਪਹਿਲਾਂ ਇਹਦਾ ਹਜੇ ਤੱਕ ਸਾਡੇ ਰਿਕਾਰਡ ਮੁਤਾਬਕ ਪਰਚਾ ਨਹੀਂ ਹੈ। ਬਾਕੀ ਜੇ ਇਹਨੇ ਕੋਈ ਵਾਰਦਾਤਾਂ ਕੀਤੀਆਂ ਹੋਣ, ਇਹੀ ਪਹਿਲਾਂ ਇਹਨੇ ਹੈਰੋਇਨ ਕੋਈ ਅੱਗੇ ਵੇਚੀ ਹੋਵੇ ਜਾਂ ਇਥੋਂ ਲੈ ਕੇ ਆਇਆ ਹੋਵੇ, ਉਸ ਬਾਰੇ ਪੁੱਛਗਿੱਛ ਤੋਂ ਪਤਾ ਲੱਗੇ।
ਇਸ ਉਮਰ 'ਚ ਵੀਹ ਸਾਲ ਦੇ 'ਚ ਤਾਂ ਲੱਗਦਾ ਵੀ ਸ਼ੌਂਕ ਸ਼ੌਂਕ ਪੂਰੇ ਕਰਨ ਵਾਸਤੇ ਮੁੰਡੇ ਇਸ ਲਾਈਨ 'ਚ ਵੜ ਜਾਂਦੇ ਆ ਜੀ।
ਬਿਲਕੁਲ ਜੀ, ਇਹ ਜਿਹੜੇ ਸ਼ੌਕ ਹੈ ਜਿਹੜੇ ਇਹਨਾਂ ਨੂੰ ਇਹੀ ਮਰਵਾਉਂਦੇ ਆ ਵੀ ਜੇ ਇਹਨਾਂ ਨੇ ਅਜਿਹੀ ਕੋਈ ਹਰਕਤ ਈਜ਼ੀ ਮਨੀ ਵਾਸਤੇ ਕਰ ਰਹੇ ਆ ਤੇ ਇਹਦੇ ਦੌਰਾਨ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਤੇ ਇਸ ਨੂੰ ਇਹ ਜਿਹੜਾ ਫੜਿਆ ਗਿਆ ਹੈ, ਇੱਥੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਐਸੇ ਇਹ ਜਿਹੜੇ ਸ਼ੌਕ ਮਹਿੰਗੇ ਹੁੰਦੇ, ਮਹਿੰਗੇ ਪੈਂਦੇ ਆ।
ਸਰ, ਹੋਰ ਵੀ ਹੈਰੋਇਨ ਬਰਾਮਦ ਹੋਈ ਹੈ?
ਇੱਕ ਹੋਰ ਦੀ ਸਾਨੂੰ ਜਿਹੜੀ ਅਹ, ਚਾਰ ਸੌ ਛਿਆਨਵੇਂ ਗ੍ਰਾਮ ਹੈਰੋਇਨ ਇਹ ਵੀ ਥਾਣਾ ਸਦਰ ਦੇ ਵਿੱਚ ਇਲਾਕੇ ਦੇ ਵਿੱਚ ਬਰਾਮਦ ਹੋਈ ਹੈ, ਜੋ ਕਿ ਇੱਕ ਖੇਤ ਦੇ ਵਿੱਚੋਂ ਪਈ ਮਿਲੀ ਹੈ ਲਵਾਰਸ।
ਇਹ ਜਿਹੜਾ ਪੈਕਟ ਸੀਗਾ ਸਰ, ਡਰੋਨ ਦੇ ਜ਼ਰੀਏ ਆਇਆ ਹੈਗਾ ਸੀਗਾ?
ਇਹ ਮੋਸਟ ਪ੍ਰੋਬਬਲੀ ਡਰੋਨ ਦੇ ਜ਼ਰੀਏ ਆਇਆ ਹੋਊਗਾ, ਖੇਤ ਦੇ ਵਿੱਚ ਪਿਆ ਰਹਿ ਗਿਆ, ਕਣਕ ਦੀ ਵਾਢੀ ਤੋਂ ਬਾਅਦ ਇਹ ਸਾਹਮਣੇ ਆਇਆ ਤੇ ਸਾਡੀ ਇਨਫੋਰਮੇਸ਼ਨ ਮਿਲੀ ਤਾਂ ਲੱਗਿਆ।
ਇਹ ਏਰੀਆ ਕਿੱਥੋਂ ਮਿਲਿਆ ਸੀ?
ਕੱਟੀ ਰਾਜੋਕੇ।
ਇਹ ਸਰ ਸਰਹੱਦ ਦੇ ਨਾਲ ਹੀ ਲੱਗਦਾ ਏਰੀਆ?
ਬਿਲਕੁਲ ਜੀ, ਸਰਹੱਦ ਦੇ ਨੇੜੇ।
ਸਰ, ਇਹ ਜਿਹੜੀ ਦੋਨੋਂ ਹੀ ਹੈਰੋਇਨ ਦੀ ਜਿਹੜੀ ਖੇਪ ਹੈ, ਕੀ ਇਹ ਪਾਕਿਸਤਾਨ ਤੋਂ ਹੀ ਮੰਗਾਈ ਗਈ ਸੀ ਸਰ?
ਇਹ ਹਾਂਜੀ, ਇਹ ਅਹ, ਹੁਣ ਤੱਕ ਤਾਂ ਇਹੀ ਲੱਗਦਾ, ਜਿਹੜੀ ਉਹਦੀ ਪੁੱਛਗਿੱਛ ਚੱਲ ਰਹੀ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਅਹ, ਜਿਹੜਾ ਇਹਦੇ ਬੈਕਵਰਡ ਲਿੰਕੇਜ ਦੇ ਵਿੱਚ ਵੀ ਕਿਸੇ ਹੋਰ ਤੋਂ ਲਈ ਹੈ ਜਾਂ ਡਾਇਰੈਕਟ ਜਿਹੜੀ ਉੱਥੋਂ ਅਹ, ਇਸ ਨੇ ਹੀ ਚੱਕੀ ਹੈ, ਇਹ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਟੋਟਲ ਕਿੰਨੀ ਹੈ?
ਦੋ ਕਿਲੋ ਇੱਕ ਸੌ ਬਵੰਜਾ ਗ੍ਰਾਮ।